ਮੈਡਮ ਰੁਪਿੰਦਰ ਕੌਰ, ਉਹਨਾਂ ਦੇ ਨਾਲ ਅਮਰਤਪੁਰੀ ਜੀ, ਜ਼ਿਲ੍ਹਾ ਪ੍ਰਧਾਨ ਤੇ ਮਨੁੱਖੀ ਅਧਿਕਾਰ ਮੰਚ ਦੀ ਉਪ ਚੇਅਰਮੈਨ, ਐਂਟੀ ਕ੍ਰਾਈਮ ਸੈੱਲ ਪੰਜਾਬ। ਮੇਰੇ ਖਿਆਲ ਨਾਲ ਨਾਂ ਪਹਿਲਾਂ ਹਰਭਜਨ ਨੇ ਬਹੁਤ ਵਿਸਥਾਰ ਦੇ ਨਾਲ ਉਹਨਾਂ ਨੇ ਲੈ ਲਏ ਨੇ, ਮੈਂ ਨਾਵਾਂ ਵੱਲ ਜ਼ਿਆਦਾ ਨਾ ਜਾਵਾਂ। ਸਭ ਤੋਂ ਪਹਿਲਾਂ ਆਪਾਂ ਕਰੀਏ ਉਸ ਗੁਰੂ ਮਹਾਰਾਜ ਨੂੰ ਯਾਦ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਸਾਡੇ ਬਲਾਕ ਦੇ ਚੇਅਰਪਰਸਨ ਮੈਡਮ ਕੁਲਦੀਪ ਕੌਰ, ਉਹਨਾਂ ਦੀ ਸਮੁੱਚੀ ਟੀਮ, ਰੁਪਿੰਦਰ ਕੌਰ ਢਿੱਲੋਂ ਬਲਾਕ ਪ੍ਰਧਾਨ ਤੇ ਇਹਨਾਂ ਦੀ ਸਾਰੀ ਟੀਮ, ਜਿਨ੍ਹਾਂ ਦਾ ਅੱਜ ਆਪਾਂ ਤਹਿ ਦਿਲੋਂ ਧੰਨਵਾਦ ਕਰੀਏ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕਰਕੇ ਸਾਡੇ ਤੋਂ ਵਿਛੜਿਆ ਹੋਇਆ ਜਿਹੜਾ ਸੱਭਿਆਚਾਰ ਆ, ਉਹ ਇਹਨਾਂ ਨੇ ਮੁੜ ਇਸ ਵਿਹੜੇ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਨੇ ਇੱਕ ਨਵਾਂ, ਜਦੋਂ ਸ਼ੁਰੂਆਤ ਸੀ ਆਪਣੇ ਇਸ ਪ੍ਰੋਗਰਾਮ ਦੀ, ਬੈਠ ਕੇ ਜਿਵੇਂ ਪੁਰਾਣੀਆਂ ਬੁੜ੍ਹੀਆਂ ਸਿੱਠਣੀਆਂ ਦਿੰਦੀਆਂ ਨੇ।